ਮੁੰਡਾ ਸਹੇਲੀ ਨੂੰ ਲੈ ਕੇ ਗਿਆ ਰਾਤ ਨੂੰ ਹੋਟਲ ਦੇ ਵਿੱਚ ਤੇ ਇੱਕ ਰਾਤ ਪੈ ਗਈ 23 ਲੱ/ਖ ਦੇ ਵਿੱਚ। ਇਹੋ ਜਿਹਾ ਕੀ ਹੋਇਆ? ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਬਾਈ ਦੀ ਮੈਂ ਤੁਹਾਨੂੰ ਅੱਜ ਕਹਾਣੀ ਸੁਣਾਉਣ ਲੱਗਿਆ, ਉਹਦੇ ਨਾਲ ਇੱਕ ਬੜੀ ਅਜੀਬ ਘਟਨਾ ਹੋਈ ਜੋ ਤੁਸੀਂ ਸੋਚ ਵੀ ਨਹੀਂ ਸਕਦੇ। ਇੱਕ ਪਾਸੇ 20 ਸਾਲਾਂ ਦੀ ਜੇਲ੍ਹ ਸੀ ਤੇ ਦੂਜੇ ਪਾਸੇ 23 ਲੱ/ਖ ਰੁਪਈਆ ਸੀ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਜਿਹੜਾ ਇਹ ਬਾਈ ਹੁੰਦਾ, ਜਿਹੜਾ ਇਹ ਮੁੰਡਾ ਹੁੰਦਾ, ਇਹ ਆਪਣੇ ਮਾਂ-ਪਿਓ ਦਾ ਕੱਲਾ-ਕੱਲਾ ਪੁੱਤ ਹੁੰਦਾ। ਇਹਦੇ ਫਾਦਰ ਸਾਹਿਬ ਦੀ ਕਰਿਆਨੇ ਦੀ ਦੁਕਾਨ ਹੁੰਦੀ ਆ, ਜੋ ਕਿ ਬਹੁਤ ਵਧੀਆ ਚੱਲਦੀ ਹੁੰਦੀ ਆ। ਚਲੋ ਜੀ, ਜਿਹੜਾ ਇਹ ਮੁੰਡਾ ਸੀਗਾ, ਇਹ ਕਿਸੇ ਚੰਗੇ ਸੇਠ ਦਾ ਡਰਾਈਵਰ ਲੱਗਿਆ ਹੁੰਦਾ, ਉਹਦੀ ਗੱਡੀ ਚਲਾਉਂਦਾ ਹੁੰਦਾ। ਚਲੋ ਜੀ, ਘਰ ਦੇ ਆਪਦੇ ਪੁੱਤ ਦਾ ਵਿਆਹ ਕਰ ਦਿੰਦੇ ਆ ਕਿਸੇ ਚੰਗੀ ਕੁੜੀ ਦੇ ਨਾਲ। ਕੁੜੀ ਜਿਹੜੀ ਹੁੰਦੀ ਆ, ਉਹ ਵੀ ਮਾੜੀ ਮੋਟੀ ਪ੍ਰਾਈਵੇਟ ਜੌਬ ਕਰਨ ਲੱਗ ਜਾਂਦੀ ਆ। ਉਸ ਤੋਂ ਬਾਅਦ ਇਹਦੇ ਘਰੇ ਦੋ ਬੱਚੇ ਜਨਮ ਲੈਂਦੇ ਆ, ਇੱਕ ਬੇਟਾ ਤੇ ਇੱਕ ਬੇਟੀ। ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਸੀਗੀ। ਚਲੋ ਜੀ, ਇੱਕ ਦਿਨ ਅਚਾਨਕ ਕੀ ਹੁੰਦਾ, ਇਸ ਮੁੰਡੇ ਦੇ ਨੰਬਰ ਤੇ ਕੋਈ ਰੀਚਾਰਜ ਕਰਾ ਦਿੰਦਾ, ਗਲਤੀ ਨਾਲ ਇਹਦੇ ਨੰਬਰ ਤੇ ਰੀਚਾਰਜ ਹੋ ਜਾਂਦਾ। ਜਦੋਂ ਗਲਤੀ ਨਾਲ ਰੀਚਾਰਜ ਹੋ ਜਾਂਦਾ ਤਾਂ ਇੱਕ ਕੁੜੀ ਇਸ ਮੁੰਡੇ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਇਸ ਤਰ੍ਹਾਂ ਕਰਕੇ ਤੁਹਾਡੇ ਨੰਬਰ ਤੇ ਗਲਤੀ ਰਿਚਾਰਜ ਹੋ ਗਿਆ, ਵੀ ਪਲੀਜ਼ ਜੇ ਤੁਸੀਂ ਮੇਰਾ ਰਿਚਾਰਜ ਮੇਰੇ ਨੰਬਰ ਤੇ ਦੁਬਾਰਾ ਕਰ ਦੋ, ਤੁਹਾਡਾ ਬਹੁਤ ਧੰਨਵਾਦ ਹੋਊਗਾ, ਵੀ ਮੇਰੇ ਤੋਂ ਗਲਤੀ ਨਾਲ ਰਿਚਾਰਜ ਹੋ ਗਿਆ। ਜਦੋਂ ਕੁੜੀ ਇਹਨੂੰ ਫੋਨ ਕਰਦੀ ਆ ਤਾਂ ਇਹ ਮੁੰਡਾ ਕੀ ਕਰਦਾ, ਇਹ ਉਸ ਕੁੜੀ ਦਾ ਰਿਚਾਰਜ ਕਰ ਦਿੰਦਾ। ਉਸ ਤੋਂ ਬਾਅਦ ਇਹਨਾਂ ਦੋਵਾਂ ਦੀ ਆਪਸ ਦੇ ਵਿੱਚ ਮਾੜੀ ਮੋਟੀ ਗੱਲਬਾਤ ਹੋਣੀ ਸ਼ੁਰੂ ਹੋ ਜਾਂਦੀ ਹੈ। ਕੁੜੀ ਨੂੰ ਐਂ ਲੱਗਦਾ ਕਿ ਮੁੰਡੇ ਨੇ ਮੇਰਾ ਰਿਚਾਰਜ ਕਰਤਾ, ਕਿ ਮੁੰਡਾ ਬਹੁਤ ਚੰਗਾ। ਤੇ ਜਿਹੜੀ ਉਹ ਕੁੜੀ ਹੁੰਦੀ ਹੈ ਬਈ, ਉਹ 18 ਕੁ ਸਾਲਾਂ ਦੀ ਸੀ, ਇਸ ਮੁੰਡੇ ਦੀ ਉਮਰ ਲਗਭਗ 32 ਕੁ ਸਾਲ ਦੀ ਸੀ। ਜਦੋਂ ਇਹ ਕੁੜੀ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੰਦਾ ਤਾਂ ਇਹ ਮੁੰਡਾ ਉਸ ਕੁੜੀ ਨੂੰ ਇਸ ਗੱਲ ਦਾ ਜ਼ਿਕਰ ਨਹੀਂ ਕਰਦਾ ਕਿ ਮੇਰਾ ਵਿਆਹ ਹੋਇਆ ਜਾਂ ਮੇਰੇ ਬੱਚੇ ਨੇ। ਚਲੋ ਜੀ, ਇਹ ਗੱਲਬਾਤ ਕਰਨੀ ਸ਼ੁਰੂ ਕਰ ਦਿੰਦੇ ਆ। ਹੌਲੀ ਹੌਲੀ ਇਹਨਾਂ ਦਾ ਮਿਲਣਾ ਮਿਲਾਉਣਾ ਸ਼ੁਰੂ ਹੋ ਜਾਂਦਾ। ਜਿਹੜੀ ਕੁੜੀ ਸੀਗੀ, ਉਹ ਆਪਦੇ ਘਰ ਤੋਂ ਦੂਰ ਕਿਤੇ ਪੜ੍ਹਦੀ ਸੀਗੀ, ਪੀਜੀ ਦੇ ਵਿੱਚ ਰਹਿੰਦੀ ਸੀਗੀ। ਤੁਹਾਨੂੰ ਪਤਾ ਅੱਜ ਕੱਲ੍ਹ ਪੀਜੀਆਂ ਦੇ ਵਿੱਚ ਸਾਰਾ ਕੁਝ ਚੱਲਦਾ ਕਿ ਪੈਸੇ ਪੂਸੇ ਦੇ ਕੇ ਕੁੜੀਆਂ ਬਾਹਰ ਆ ਜਾਂਦੀਆਂ ਨੇ। ਮਿਲਣਾ ਮਿਲਾਉਣਾ ਸ਼ੁਰੂ ਹੋ ਜਾਂਦਾ। ਇਹ ਘਰੋਂ ਵੀ ਝੂਠ ਮਾਰ ਕੇ ਕਈ ਵਾਰ ਰਾਤ ਨੂੰ ਚਲਾ ਜਾਇਆ ਕਰੇ, ਆਪਦੀ ਸਹੇਲੀ ਨੂੰ ਲੈ ਜਾਇਆ ਕਰੇ ਹੋਟਲ ਦੇ ਵਿੱਚ, ਇਹ ਉੱਥੇ ਇਕੱਠੇ ਰਿਹਾ ਕਰਨ, ਮਿਲਿਆ ਜੁਲਿਆ ਕਰਨ, ਜੋ ਕੁਝ ਹੁੰਦਾ ਸਾਰਾ ਕੁਝ ਕਰਿਆ ਕਰਨ। ਜਿਹੜਾ ਇਹ ਮੁੰਡਾ ਸੀਗਾ, ਇਹ ਬਈ ਪੈਗ ਸ਼ੈਗ ਲਾਉਣ ਦਾ ਬਹੁਤ ਜ਼ਿਆਦਾ ਸ਼ੌਕੀਨ ਸੀਗਾ। ਹੌਲੀ ਹੌਲੀ ਜਦੋਂ ਇਹਦੇ ਕੋਲ ਕੁੜੀ ਰਾਤ ਨੂੰ ਰਹਿੰਦੀ ਹੁੰਦੀ ਸੀਗੀ, ਇਹਨੇ ਉਹਨੂੰ ਪੈਗ ਸ਼ੈਗ ਲਾਉਣ ਦੀ ਆਦਤ ਵੀ ਪਾਤੀ ਕੁੜੀ ਨੂੰ। ਚਲੋ ਜੀ, ਇਹ 32 ਕੁ ਸਾਲਾਂ ਦਾ ਸੀ, ਹੰਢਿਆ ਹੋਇਆ ਬੰਦਾ ਸੀਗਾ, ਉਹ ਅਜੇ ਕੁੜੀ ਵਿਚਾਰੀ ਨਿਆਣੀ ਸੀਗੀ। ਹੌਲੀ ਹੌਲੀ ਇਹਨੇ ਉਹਦੀਆਂ ਆਦਤਾਂ ਵਿਗਾੜਤੀਆਂ ਵੀ ਉਹਨੂੰ ਮੰਨ ਲਓ ਸੈਕਸ ਦੀ ਬਹੁਤ ਜ਼ਿਆਦਾ ਆਦਤ ਪੈ ਗਈ, ਪੈਗ ਸ਼ੈਗ ਲਾਉਣ ਦੀ ਆਦਤ ਪੈ ਗਈ, ਹੌਲੀ ਹੌਲੀ ਸਿਗਰਟਾਂ ਸੁਗਰਟਾਂ ਪੀਣ ਵੀ ਲਾ। ਮੁੱਕਦੀ ਗੱਲ ਹੈ ਜੀ, ਇਸ ਤਰ੍ਹਾਂ ਇਹਨਾਂ ਦਾ ਕੰਮ 2-3 ਸਾਲ ਤੱਕ ਚੱਲਦਾ। ਇੱਕ ਦਿਨ ਕੀ ਹੁੰਦਾ, ਇਸ ਮੁੰਡੇ ਨੇ ਆਪਦੇ ਜਿਹੜਾ ਕਹਿੰਦਾ ਸੇਠ ਹੁੰਦਾ, ਉਹਦੇ ਨਾਲ ਗੱਡੀ ਤੇ ਚੰਡੀਗੜ੍ਹ ਜਾਣਾ ਹੁੰਦਾ ਤੇ ਇਹ ਕੁੜੀ ਨੂੰ ਕਹਿੰਦਾ ਵੀ ਤੂੰ ਐਂ ਕਰ, ਤੂੰ ਚੰਡੀਗੜ੍ਹ ਆ ਜਾ, ਨਾਲੇ ਮੈਂ ਤੈਨੂੰ ਸ਼ਾਪਿੰਗ ਕਰਾ ਦੂੰਗਾ ਤੇ ਨਾਲੇ ਆਪਾਂ ਉੱਥੇ ਇਕੱਠੇ ਰਵਾਂਗੇ। ਇਹਨੇ ਘੱਟੋ ਘੱਟ 2 ਦਿਨ ਉੱਥੇ ਚੰਡੀਗੜ੍ਹ ਰਹਿਣਾ ਹੁੰਦਾ। ਚਲੋ, ਜਿਹੜੀ ਕੁੜੀ ਹੁੰਦੀ ਆ, ਉਹ ਆਪਦੀ ਪੀਜੀ ਵਾਲੀ ਆਂਟੀ ਨਾਲ ਉਹਦੀ ਪਹਿਲਾਂ ਸਾਰੀ ਸੈਟਿੰਗ ਸੂਟਿੰਗ ਹੁੰਦੀ ਆ। ਉਹ ਕੀ ਕਰਦੀ ਆ, ਉਹ ਪੀਜੀ ਚੋਂ ਨਿਕਲ ਕੇ ਤੇ ਚੜ੍ਹਦੀ ਆ ਚੰਡੀਗੜ੍ਹ ਵਾਲੀ ਬੱਸ ਤੇ, ਤੇ ਚੰਡੀਗੜ੍ਹ ਪਹੁੰਚ ਜਾਂਦੀ ਆ ਇਹਦੇ ਕੋਲ। ਜਿਹੜਾ ਸੇਠ ਸੀਗਾ, ਉਹ ਕਿਸੇ ਮੈਰਿਜ ਫੰਕਸ਼ਨ ਤੇ ਉੱਥੇ ਗਿਆ ਹੋਇਆ ਸੀਗਾ, ਇਹ ਉੱਥੇ ਵਿਹਲਾ ਸੀਗਾ। ਇਹ ਕੁੜੀ ਨੂੰ ਚੱਕਦਾ ਗੱਡੀ ਤੇ ਹੋਟਲ ਦੇ ਵਿੱਚ ਲੈ ਜਾਂਦਾ ਤੇ ਇਹ ਰਾਤ ਨੂੰ ਕੀ ਕਰਦੇ ਆ, ਇੱਕ ਬੀਅਰ ਦੀ ਬੋਤਲ ਲੈ ਕੇ ਆਉਂਦੇ ਆ, ਨਾਲ ਸਿਗਰਟਾਂ ਦੀ ਡੱਬੀ ਲੈ ਕੇ ਮੁੰਡਾ ਆਉਂਦਾ, ਹੋਰ ਜਿਹੜਾ ਖਾਣ ਪੀਣ ਦਾ ਸਮਾਨ ਸਾਰਾ ਕੁਝ ਲੈ ਕੇ ਹੋਟਲ ਦੇ ਵਿੱਚ ਰਾਤ ਨੂੰ ਆ ਜਾਂਦਾ। ਚਲੋ ਜੀ, ਪਹਿਲਾਂ ਦੀ ਤਰ੍ਹਾਂ ਇਹ ਦੋਵੇਂ ਜਣੇ ਪੈਗ ਸ਼ੈਗ ਲਾਉਂਦੇ ਆ ਤੇ ਆਪਦਾ ਇੰਜੋਏ ਕਰਨ ਲੱਗ ਜਾਂਦੇ ਆ। ਇਹ ਉਸ ਇੱਕ ਰਾਤ ਦੇ ਵਿੱਚ ਲਗਭਗ ਚਾਰ ਵਾਰੀ ਕੁੜੀ ਮੁੰਡਾ ਆਪਸ ਦੇ ਵਿੱਚ ਸਬੰਧ ਬਣਾਉਂਦੇ ਆ, ਕਿਉਂਕਿ ਦੋਵਾਂ ਨੇ ਪੈਗ ਪੁਗ ਲਾਏ ਹੁੰਦੇ, ਦੋਵੇਂ ਨਸ਼ੇ 'ਚ ਹੁੰਦੇ ਆ। ਤੇ ਕਰਦਿਆਂ ਕਰਾਉਂਦਿਆਂ ਮਾੜੇ ਮੋਟੇ ਇਹ ਚੱਕ ਚੁੱਕ ਵੀ ਕੁੜੀ ਦੇ ਗੁਪਤ ਅੰਗਾਂ ਦੇ ਵੱਢ ਦਿੰਦਾ, ਕਿਉਂਕਿ ਤੁਹਾਨੂੰ ਪਤਾ ਬੰਦਾ ਨਸ਼ੇ 'ਚ ਅੰਨ੍ਹਾ ਹੋ ਜਾਂਦਾ ਹਨਾ, ਤੇ ਜਦੋਂ ਦਿਮਾਗ ਨੂੰ ਕਾਮ ਚੜ੍ਹਿਆ ਹੋਵੇ ਤਾਂ ਬਾਹਲੀਆਂ ਗੱਲਾਂ ਦਾ ਨਹੀਂ ਪਤਾ ਲੱਗਦਾ। ਸਾਰਾ ਕੁਝ ਕਰਨ ਕਰਾਉਣ ਤੋਂ ਬਾਅਦ ਕੀ ਹੁੰਦਾ, ਇਹ ਦੋਵੇਂ ਜਣੇ ਸੌਂ ਜਾਂਦੇ। ਹੁਣ ਦੋਵੇਂ ਜਣੇ ਜਦੋਂ ਸੌਂ ਜਾਂਦੇ ਆ, ਉਸ ਤੋਂ ਬਾਅਦ ਤੜਕੇ ਇਸ ਮੁੰਡੇ ਦੀ ਅੱਖ ਖੁੱਲ੍ਹਦੀ ਆ 8-9 ਵਜੇ। 8-9 ਵਜੇ ਜਦੋਂ ਇਹ ਉੱਠਦਾ, ਇਹ ਸਿੱਧਾ ਜਾ ਕੇ ਵਾਸ਼ਰੂਮ ਦੇ ਵਿੱਚ ਨਹਾਉਣ ਲੱਗ ਜਾਂਦਾ, ਇਹ ਕੁੜੀ ਨੂੰ ਨਹੀਂ ਉਠਾਉਂਦਾ। ਉਸ ਤੋਂ ਬਾਅਦ ਜਦੋਂ ਇਹਨੂੰ ਸੇਠ ਦਾ ਫੋਨ ਆਉਂਦਾ ਵੀ ਹਾਂ ਵੀ ਕਾਕਾ ਕਿੱਥੇ ਆ, ਆ ਜਾ। ਜਦੋਂ ਇਹ ਕੁੜੀ ਨੂੰ ਉਠਾਉਂਦਾ, ਕੁੜੀ ਉੱਠਦੀ ਨਹੀਂ। ਕੁੜੀ ਨੂੰ ਜਦੋਂ ਦੇਖਦਾ ਤਾਂ ਕੁੜੀ ਡੈੱਡ ਹੋ ਚੁੱਕੀ ਹੁੰਦੀ ਹੈ। ਇਹ ਪਾਣੀ ਦੇ ਛਿੱਟੇ ਛੁੱਟੇ ਮਾਰਦਾ ਲਿਆ ਕੇ ਮੂੰਹ ਤੇ, ਪਰ ਕੁੜੀ ਨਹੀਂ ਉੱਠਦੀ। ਧੜਕਣ ਧੁੜਕਣ ਚੈੱਕ ਕਰਦਾ ਤਾਂ ਇਹਨੂੰ ਪਤਾ ਲੱਗਦਾ ਵੀ ਕੁੜੀ ਮਰ ਚੁੱਕੀ ਹੈ। ਉਸ ਤੋਂ ਬਾਅਦ ਇਹ ਕੀ ਕਰਦਾ, ਇਹ ਆਪਦੇ ਸੇਠ ਕੋਲ ਜਾਂਦਾ ਤੇ ਸੇਠ ਕਹਿੰਦਾ ਵੀ ਹਾਂ, ਆਪਾਂ ਘੰਟੇ ਤੱਕ ਕਿਤੇ ਜਾਣਾ। ਤਾਂ ਇਹ ਉੱਥੇ ਗੱਡੀ ਆਪਦੀ ਛੱਡ ਕੇ ਉੱਥੋਂ ਸਿੱਧੀ ਟ੍ਰੇਨ ਚੜ੍ਹ ਕੇ ਇਹ ਬੰਦਾ ਯੂਪੀ ਭੱਜ ਜਾਂਦਾ। ਜਦੋਂ ਹੋਟਲ ਵਾਲੇ ਦੇਖਦੇ ਆ ਵੀ ਉੱਥੇ ਡੈੱਡ ਬੋਡੀ ਪਈ ਆ ਕਮਰੇ ਦੇ ਵਿੱਚ, ਤਾਂ ਪੁਲਿਸ ਨੂੰ ਕਨਫਰਮ ਕੀਤਾ ਜਾਂਦਾ। ਚਲੋ ਜੀ, ਪੁਲਿਸ ਆਉਂਦੀ ਆ, ਪੁਲਿਸ ਆ ਕੇ ਸਾਰੇ ਆਧਾਰ ਕਾਰਡ ਲੈਂਦੀ ਵੀ ਕਿਹੜੇ ਕਿਹੜੇ ਆਧਾਰ ਕਾਰਡ ਦੇ ਨੰਬਰ ਤੇ ਇਹ ਕਮਰਾ ਲਿਆ ਗਿਆ। ਚਲੋ ਜੀ, ਕੁੜੀ ਦੇ ਘਰਦਿਆਂ ਨੂੰ ਫੋਨ ਕੀਤਾ ਤਾਂ ਕੁੜੀ ਦੇ ਘਰ ਦੇ ਆ ਜਾਂਦੇ ਆ। ਉਸ ਤੋਂ ਬਾਅਦ ਕੁੜੀ ਦਾ ਪੋਸਟਮਾਰਟਮ ਹੁੰਦਾ। ਪੋਸਟਮਾਰਟਮ ਦੇ ਵਿੱਚ ਗੱਲ ਕਲੀਅਰ ਹੋ ਜਾਂਦੀ ਆ ਕਿ ਤਿੰਨ ਚਾਰ ਵਾਰੀ ਰਾਤ ਨੂੰ ਇਹਨਾਂ ਦੇ ਸਬੰਧ ਬਣਾਏ ਗਏ ਆ, ਡਰਿੰਕ ਕੀਤੀ ਹੋਈ ਆ ਤੇ ਕੁੜੀ ਦੀ ਹਾਰਟ ਅਟੈਕ ਨਾਲ ਮੌਤ ਹੋਈ ਆ। ਵੀ ਕੁੜੀ ਨੂੰ ਕਿਸੇ ਨੇ ਮਾਰਿਆ ਨਹੀਂਗਾ, ਜਾਣੀ ਕਿ ਹਾਰਟ ਅਟੈਕ ਨਾਲ ਇਹਦੀ ਮੌਤ ਹੋਈ ਆ। ਜਦੋਂ ਕੁੜੀ ਵਾਲਿਆਂ ਨੂੰ ਇਸ ਗੱਲ ਦਾ ਪਤਾ ਲੱਗਦਾ ਸਾਡੀ ਕੁੜੀ ਹਾਰਟ ਅਟੈਕ ਨਾਲ ਮਰੀ ਆ, ਫਿਰ ਕੁੜੀ ਵਾਲੇ ਦਿਲ 'ਚ ਇਹ ਗੱਲ ਆਉਂਦੀ ਆ ਵੀ ਡਰਿੰਕ ਵੀ ਕੀਤੀ ਹੋਈ ਆ, ਤਿੰਨ ਚਾਰ ਵਾਰੀ ਸਬੰਧ ਵੀ ਬਣੇ ਹੋਏ ਆ, ਵੀ ਹੁਣ ਮਰਨ ਵਾਲੀ ਤਾਂ ਮਰ ਗਈ। ਇਹ ਪੁਲਿਸ ਨਾਲ ਸੈਟਿੰਗ ਸੂਟਿੰਗ ਕਰਕੇ ਉਸ ਮੁੰਡੇ ਤੇ ਕਤਲ ਦਾ ਪਰਚਾ ਕਰਾ ਦਿੰਦੇ ਆ ਵੀ ਸਾਡੀ ਕੁੜੀ ਨੂੰ ਇਸ ਮੁੰਡੇ ਨੇ ਮਾਰਿਆ। ਚਲੋ ਜੀ, ਹੁਣ ਆਧਾਰ ਕਾਰਡ ਉੱਥੇ ਲੱਗਿਆ ਹੋਇਆ ਸੀ ਜਦੋਂ ਕਮਰਾ ਲਿਆ ਸੀਗਾ। ਪੁਲਿਸ ਮੁੰਡੇ ਵਾਲਿਆਂ ਦੇ ਘਰੇ ਪਹੁੰਚਦੀ ਆ। ਉਸ ਤੋਂ ਬਾਅਦ ਇਸ ਮੁੰਡੇ ਨੂੰ ਫੋਨ ਦੀ ਲੋਕੇਸ਼ਨ ਤੇ ਟਰੈਕ ਕਰਕੇ ਫੜ ਲਿਆ ਜਾਂਦਾ। ਫੜਨ ਤੋਂ ਬਾਅਦ ਜਦੋਂ ਇਹ ਮੁੰਡਾ ਥਾਣੇ 'ਚ ਲਿਆਂਦਾ ਜਾਂਦਾ, ਇਹਦਾ ਰਿਮਾਂਡ ਲਿਆ ਜਾਂਦਾ, ਉਦੋਂ ਇਹਨੂੰ ਪੁੱਛਗਿੱਛ ਸਾਰੀ ਕੀਤੀ ਜਾਂਦੀ ਆ। ਤਾਂ ਇਹ ਮੁੰਡਾ ਦੱਸਦਾ ਵੀ ਬਾਈ ਇਸ ਤਰ੍ਹਾਂ ਕਰਕੇ ਅਸੀਂ ਮਿਲਦੇ ਜੁਲਦੇ ਸੀਗੇ, ਪੈਗ ਸ਼ੈਗ ਲਾਉਣ ਦੀ ਉਹ ਵੀ ਬਹੁਤ ਸ਼ੌਕੀਨ ਸੀ, ਸਿਗਰਟਾਂ ਵੀ ਉਹ ਪੀ ਲੈਂਦੀ ਸੀਗੀ, ਵੀ ਅਸੀਂ ਪਹਿਲਾਂ ਵੀ ਰਾਤ ਨੂੰ ਬਹੁਤ ਵਾਰੀ ਹੋਟਲਾਂ ਦੇ ਵਿੱਚ ਰਹੇ ਹਾਂ, ਵੀ ਅਸੀਂ ਉਸ ਰਾਤ ਤਿੰਨ ਚਾਰ ਵਾਰੀ ਸਬੰਧ ਬਣਾਏ, ਉਸ ਤੋਂ ਬਾਅਦ ਅਸੀਂ ਸੌਂ ਗਏ ਹਾਂ। ਸਵੇਰੇ ਜਦੋਂ ਮੈਂ 9-10 ਵਜੇ ਦੇਖਿਆ ਤਾਂ ਉਹ ਕੁੜੀ ਮਰੀ ਪਈ ਸੀ, ਮੈਂ ਉਹਨੂੰ ਨਹੀਂ ਮਾਰਿਆ। ਪਰ ਹੁਣ ਪੁਲਿਸ ਨੂੰ ਪੈਸੇ ਚੜ੍ਹ ਚੁੱਕੇ ਸੀਗੇ ਬਈ, ਸਾਰੀ ਸੈਟਿੰਗ ਵੈਟਿੰਗ ਹੋ ਚੁੱਕੀ ਸੀਗੀ। ਚਲੋ ਜੀ, ਪਰਚਾ ਪੈ ਗਿਆ। ਜਦੋਂ ਇਹਦੀ ਘਰ ਦੀ ਨੂੰ ਪਤਾ ਲੱਗਿਆ ਵੀ ਮੇਰੇ ਘਰ ਵਾਲੇ ਨੇ ਆਹ ਕੰਮ ਕਰਤਾ, ਆਹ ਕਾਂਡ ਕਰਤਾ, ਤਾਂ ਉਹ ਗੁੱਸੇ ਦੇ ਵਿੱਚ ਆ ਕੇ ਕੀ ਕਰਦੀ ਆ, ਉਹ ਜਾ ਕੇ ਨਹਿਰ ਦੇ ਵਿੱਚ ਛਾਲ ਮਾਰ ਕੇ ਉਹ ਵੀ ਮਰ ਜਾਂਦੀ। ਚਲੋ ਜੀ, ਇਹਦਾ ਉਧਰੋਂ ਵੀ ਘਰ ਉੱਜੜ ਗਿਆ। ਹੁਣ ਜਿਹੜੀ ਕੁੜੀ ਇਹਦੀ ਸਹੇਲੀ ਸੀਗੀ, ਉਹਨਾਂ ਨੂੰ ਐਂ ਸੀਗਾ ਵੀ ਸਾਡੀ ਹੁਣ ਕੁੜੀ ਤਾਂ ਮਰ ਗਈ, ਵੀ ਹੁਣ ਮਾੜੇ ਮੋਟੇ ਜੇ ਪੈਸੇ ਮਿਲ ਜਾਣ ਤਾਂ ਵਧੀਆ ਗੱਲ ਆ। ਜਦੋਂ ਇਹਦੇ ਤੇ ਕੇਸ ਚੱਲ ਪੈਂਦਾ ਬਾਈ, ਉਸ ਤੋਂ ਬਾਅਦ ਜਿਹੜਾ ਇਹਦਾ ਪਿਓ ਹੁੰਦਾ, ਉਹ ਵੀ ਬਹੁਤ ਡਰ ਚੁੱਕਿਆ ਹੁੰਦਾ, ਇਹ ਮੁੰਡਾ ਵੀ ਡਰ ਚੁੱਕਿਆ ਹੁੰਦਾ ਵੀ ਹੁਣ ਤਾਂ 20 ਸਾਲੀ ਹੋ ਜਾਣੀ ਆ, ਹੁਣ ਸਾਰੀ ਉਮਰ ਜੇਲ੍ਹ ਦੇ ਵਿੱਚ ਨਿਕਲਣੀ ਆ। ਚਲੋ ਜਦੋਂ ਇਹਨਾਂ ਦਾ ਕੇਸ ਚੱਲ ਪੈਂਦਾ, ਵਿੱਚ ਬੰਦੇ ਬੁੰਦੇ ਪੈਂਦੇ ਆ, ਤੇ ਜਿਹੜੇ ਕੁੜੀ ਵਾਲੇ ਹੁੰਦੇ ਆ ਉਹ 30 ਲੱਖ ਦੀ ਡਿਮਾਂਡ ਕਰਦੇ ਆ ਵੀ ਸਾਨੂੰ 30 ਲੱਖ ਰੁਪਈਆ ਦਓਗੇ ਤਾਂ ਅਸੀਂ ਰਾਜ਼ੀਨਾਮਾ ਕਰਾਂਗੇ, ਨਹੀਂ ਤਾਂ ਤੁਹਾਡੇ ਮੁੰਡੇ ਨੂੰ ਸਜ਼ਾ ਕਰਾਵਾਂਗੇ। ਗੱਲ ਕੀ ਹੁੰਦੀ ਆ, ਮੁੱਕਦਿਆਂ ਮੁਕਾਉਂਦਿਆਂ ਗੱਲ ਮੁੱਕਦੀ ਆ ਬਾਈ ਜੀ 23 ਲੱਖ ਰੁਪਈਏ ਦੇ ਵਿੱਚ। 23 ਲੱਖ ਰੁਪਈਆ ਦੇ ਕੇ ਇਸ ਮੁੰਡੇ ਦਾ ਖਹਿੜਾ ਛੁੱਟਦਾ। ਕੀ ਖੱਟਿਆ ਇਸ ਮੁੰਡੇ ਨੇ? ਬਦਨਾਮੀ ਖੱਟ ਲਈ, 23 ਲੱਖ ਰੁਪਈਆ ਘਰੋਂ ਦਿੱਤਾ, ਤੇ ਘਰ ਵਾਲੀ ਆਪਦੀ ਮਨਵਾ ਲਈ ਫ੍ਰੀ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਦੇ ਘਰ ਦੇ ਹਾਲਾਤ ਬਹੁਤ ਮਾੜੇ ਹੋ ਗਏ। ਇਹ ਮੁੰਡਾ ਆ ਕੇ ਮੁੜ ਕੇ ਟੈਨਸ਼ਨ ਦੇ ਵਿੱਚ ਨਸ਼ੇ ਪੱਤੇ ਕਰਨ ਲੱਗ ਗਿਆ, ਚਿੱਟਾ ਚੁੱਟਾ ਲਾਉਣ ਲੱਗ ਗਿਆ। ਤਾਂ ਇੱਕ ਦਿਨ ਇਹੋ ਜਿਹਾ ਆਉਂਦਾ ਵੀ ਇਹ ਮੁੰਡਾ ਚਿੱਟੇ ਦਾ ਟੀਕਾ ਲਾਉਂਦਾ ਤੇ ਇਹਦਾ ਵੀ ਘੁੱਗੂ ਚਿੱਤ ਹੋ ਜਾਂਦਾ, ਇਹ ਵੀ ਮਰ ਜਾਂਦਾ। ਪਰ ਚਿੱਟਾ ਇਹ ਉਸ ਟੈਨਸ਼ਨ ਦੇ ਵਿੱਚ ਹੀ ਲਾਉਣ ਲੱਗ ਜਾਂਦਾ, ਮੈਂ ਆਹ ਕੀ ਕਰ ਬੈਠਾ ਕਿ ਮੈਂ ਕਿਸੇ ਕੁੜੀ ਨੂੰ ਹੋਟਲ ਦੇ ਵਿੱਚ ਲੈ ਕੇ ਗਿਆ, ਉੱਥੇ ਉਹ ਆਪਣੇ ਆਪ ਆਪਦੀ ਮੌਤ ਮਰ ਗਈ, ਹਨਾ, ਤੇ ਮੈਂ ਉਸ ਚੀਜ਼ ਦੇ ਵਿੱਚ ਫਸ ਗਿਆ ਤੇ ਮੇਰੀ ਬਦਨਾਮੀ ਹੋ ਗਈ, ਸਾਰੇ ਪਿੰਡ 'ਚ ਥੂ ਥੂ ਹੋ ਗਈ, ਮੇਰੇ ਪਿਓ ਦੀ ਇੰਨੀ ਇੱਜ਼ਤ ਸੀ ਉਹ ਵੀ ਮਿੱਟੀ ਹੋ ਗਈ, ਮੇਰੀ ਘਰ ਵਾਲੀ ਵੀ ਮਰ ਗਈ। ਕਹਿਣ ਦਾ ਮਤਲਬ ਵੀ ਮੇਰੇ ਮੱਥੇ ਤੇ ਬਹੁਤ ਮਾੜਾ ਕਲੰਕ ਲੱਗ ਗਿਆ। ਉਸ ਚੀਜ਼ ਦੀ ਟੈਨਸ਼ਨ ਲੈ ਲੈ ਕੇ ਬੰਦਾ ਚਿੱਟਾ ਲਾਉਣ ਲੱਗ ਜਾਂਦਾ, ਕਿਤੇ ਟੀਕਾ ਲਾ ਕੇ ਮਰ ਜਾਂਦਾ। ਪਿੱਛੇ ਦੋ ਜਵਾਕ ਰਹਿ ਗਏ ਵਿਚਾਰੇ ਦੇ ਰੁਲਦੇ, ਹਨਾ, ਬੁੱਢਾ ਮਾਂ ਪਿਓ ਰਹਿ ਗਿਆ ਰੁਲਦਾ। ਇਸ ਕਰਕੇ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਵਿੱਚ ਬਹੁਤ ਕੁੜੀਆਂ ਮੁੰਡੇ ਹੋਟਲਾਂ ਦੇ ਵਿੱਚ ਜਾ ਕੇ ਮਿਲਦੇ ਆ, ਪਰ ਬਾਈ ਜੀ ਕਿਸੇ ਦੀ ਜਾਨ ਦਾ ਕੋਈ ਪਤਾ ਨਹੀਂ ਹੁੰਦਾ, ਕਿਹਨੂੰ ਕਦੋਂ ਹਾਰਟ ਅਟੈਕ ਹੋ ਜਾਣਾ, ਕਦੋਂ ਕੀ ਹੋ ਜਾਣਾ, ਬਾਅਦ 'ਚ ਇਹੋ ਜਿਹੇ ਖਮਿਆਜੇ ਭੁਗਤਣੇ ਪੈਂਦੇ ਆ। ਇਸ ਕਰਕੇ ਕਦੇ ਵੀ ਕਿਸੇ ਕੁੜੀ ਨੂੰ ਜਾਂ ਕੋਈ ਕੁੜੀ ਕਦੇ ਵੀ ਕਿਸੇ ਮੁੰਡੇ ਨੂੰ ਹੋਟਲ ਦੇ ਵਿੱਚ ਰਾਤ ਰਹਿਣ ਤੋਂ ਗੁਰੇਜ਼ ਕਰਿਆ ਕਰੋ, ਕਿਉਂਕਿ ਕਈ ਵਾਰੀ ਕਿਸੇ ਨੂੰ ਹਾਰਟ ਅਟੈਕ ਹੋ ਜਾਂਦਾ ਤਾਂ ਉਹਦਾ ਕਤਲ ਕੇਸ ਮੁੜ ਕੇ ਤੁਹਾਡੇ ਤੇ ਪੈ ਸਕਦਾ ਤੇ ਮੁੜ ਕੇ ਤੁਹਾਨੂੰ ਵੀ 20 ਸਾਲੀ ਹੋ ਸਕਦੀ ਹੈ ਤੇ ਜਾਂ ਤੁਹਾਨੂੰ ਕੋਈ ਮਹਿੰਗੀ ਰਕਮ ਦੇ ਕੇ ਆਪਦਾ ਖਹਿੜਾ ਛੁਡਾਉਣਾ ਪਊਗਾ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋ ਸਕਦਾ ਇਹ ਵੀਡੀਓ ਦੇਖ ਕੇ ਅੱਜ ਕੱਲ੍ਹ ਦੇ ਕੁੜੀਆਂ ਮੁੰਡੇ ਸਿਆਣੇ ਹੋ ਜਾਣ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।